ਮੈਂ ਘਰ ਵਿੱਚ ਇਕੱਲਾ ਰਹਿੰਦਾ ਸੀ ਮੇਰੇ ਬਚਪਨ ਵਿੱਚ ਹੀ ਮਾਤਾ ਪਿਤਾ ਮਰ ਗਏ ਸੀ ਮੇਰੇ ਕੋਈ ਹੋਰ ਭੈਣ ਭਰਾ ਨਹੀਂ ਆ ਮੈਂ ਸਿਰਫ ਇਕੱਲਾ-ਇਕੱਲਾ ਆ ਮੈਂ ਹਮੇਸ਼ਾ ਸੋਚਦਾ ਸੀ ਕਿ ਰੱਬਾ ਜੇ ਮੇਰੇ ਮਾਪਿਓ ਨੂੰ ਇਸ ਦੁਨੀਆ ਤੋਂ ਲੈ ਹੀ ਜਾਣਾ ਸੀ ਤਾਂ ਘੱਟੋ-ਘੱਟ ਮੈਨੂੰ ਇੱਕ ਭੈਣ ਜਾਂ ਇੱਕ ਭਰਾ ਤਾਂ ਦੇ ਦਿੰਦਾ ਜਿਸ ਨਾਲ ਮੈਂ ਆਪਣਾ ਦੁੱਖ-ਸੁਖ ਸਾਂਝਾ ਕਰ ਲੈਂਦਾ ਪਰ ਰੱਬ ਨੂੰ ਜੋ ਮਨਜ਼ੂਰ ਸੀ ਉਹੀ ਹੋਣਾ ਸੀ ਮੇਰੇ ਕੋਲ ਕੋਈ ਜ਼ਮੀਨ ਨਹੀਂ ਸੀ ਘਰ ਵੀ ਇੰਨਾ ਜ਼ਿਆਦਾ ਵਧੀਆ ਨਹੀਂ ਸੀ ਮਾਪਿਓ ਵੀ ਬਸ ਗਰੀਬੀ ਵਿੱਚ ਹੀ ਤੁਰ ਗਏ ਹੁਣ ਮੈਂ ਵੀ ਗਰੀਬੀ ਕੱਟ ਰਿਹਾ ਸੀ ਮੈਂ ਨਾਲ ਦੇ ਸ਼ਹਿਰ ਵਿੱਚ ਫੈਕਟਰੀ ਵਿੱਚ ਕੰਮ ਤੇ ਲੱਗਾ ਹੋਇਆ ਸੀ ਕਈ ਵਾਰ ਦਿਲ ਕਰਨਾ ਕਿ ਫੈਕਟਰੀ ਵਿੱਚ ਹੀ ਸੌਂ ਜਾਵਾਂ ਕਿਉਂਕਿ ਘਰੋਂ ਨੂੰ ਦਿਲ ਨਹੀਂ ਕਰਦਾ ਸੀ ਕਿਉਂਕਿ ਘਰ ਵਿੱਚ ਤਾਂ ਕੋਈ ਨਹੀਂ ਸੀ ਜੋ ਮੇਰੀ ਵੇਟ ਕਰਦਾ ਹੋਵੇ ਗਰੀਬੀ ਕਰਕੇ ਮੇਰਾ ਵਿਆਹ ਵੀ ਨਹੀਂ ਹੋ ਰਿਹਾ ਸੀ ਕਈ ਵਾਰ ਮੇਰੀ ਤਾਈ ਨੇ ਮੇਰਾ ਰਿਸ਼ਤਾ ਕਰਵਾਉਣ ਦੀ ਕੋਸ਼ਿਸ਼ ਕੀਤੀ ਪਰ ਮੇਰਾ ਰਿਸ਼ਤਾ ਸਿਰੇ ਨਹੀਂ ਚੜਦਾ ਸੀ ਕਿਉਂਕਿ ਮੇਰਾ ਘਰ ਕੱਚਾ ਜਿਆ ਸੀ ਦੋ ਕਮਰੇ ਸੀ ਉਹ ਵੀ ਬਾਲਿਆਂ ਦੀ ਛੱਤ ਤੇ ਸੀ ਇੱਕ ਕਮਰਾ ਤਾਂ ਬਿਲਕੁਲ ਹੀ ਛੋਟਾ ਜਿਹਾ ਸੀ ਜਿਸ ਵਿੱਚ ਮੇਰੀ ਮੰਮੀ ਦਾ ਸਮਾਨ ਪਿਆ ਸੀ ਉਸ ਕਮਰੇ 'ਚ ਮੰਮੀ ਦਾ ਦਾਜ ਦਾ ਸਮਾਨ ਪਿਆ ਸੀ ਦੋ ਮੰਮੀ ਦੀਆਂ ਪੇਟੀਆਂ ਸੀ ਉਹਦੇ ਬਾਹਰਲੇ ਸਾਈਡ 'ਈ ਰਸੋਈ ਦਾ ਸਮਾਨ ਪਿਆ ਸੀ ਥੋੜੇ ਬਹੁਤ ਡੱਬੇ ਪਏ ਸੀ ਤੇ ਇੱਕ ਸਾਈਡ ਤੇ ਚੁੱਲ੍ਹਾ ਸੀ ਮੇਰੇ ਕੋਲ ਗੈਸ ਵੀ ਨਹੀਂ ਸੀ ਮੈਨੂੰ ਆਪਣੇ ਮਾਪਿਓ ਦੀ ਬੜੀ ਯਾਦ ਆਉਂਦੀ ਸੀ ਪਰ ਹੁਣ ਕੀ ਕਰ ਸਕਦਾ ਸੀ ਮੈਨੂੰ ਰੱਬ ਦਾ ਭਾਣਾ ਮੰਨਣਾ ਹੀ ਪੈਣਾ ਸੀ ਹੁਣ ਮੈਂ ਆਪਣੀ ਮਿਹਨਤ ਕਰਦਾ ਸੀ ਤੇ ਸੋਚਦਾ ਸੀ ਕਿ ਮੈਂ ਮਿਹਨਤ ਕਰ ਕਰਕੇ ਹਰ ਇੱਕ ਚੀਜ਼ ਘਰ ਚ ਬਣਾ ਲਵਾਂਗਾ ਫਿਰ ਮੇਰਾ ਵਿਆਹ ਹੋ ਜਾਊਗਾ ਤੇ ਮੇਰੇ ਨਾਲ ਵੀ ਕੋਈ ਦੁੱਖ ਸੁੱਖ ਸਾਂਝਾ ਕਰਨ ਵਾਲੀ ਆ ਜਾਊਗੀ ਪਰ ਇਹ ਤਾਂ ਰੱਬ ਹੀ ਜਾਣਦਾ ਸੀ ਕਿ ਮੈਨੂੰ ਰਿਸ਼ਤਾ ਹੋਣਾ ਵੀ ਸੀ ਜਾਂ ਨਹੀਂ ਕਿਉਂਕਿ ਜਦੋਂ ਕਿਤੇ ਮੈਂ ਕਿਸੇ ਦੇ ਜਵਾਕਾਂ ਨੂੰ ਵੇਖਦਾ ਸੀ ਤਾਂ ਮੈਂ ਸੋਚਦਾ ਸੀ ਕਿ ਕਾਸ਼ ਮੇਰਾ ਵੀ ਵਿਆਹ ਹੋ ਜਾਵੇ ਤੇ ਮੇਰੇ ਘਰ ਵਿੱਚ ਵੀ ਜਵਾਕ ਖੇਡਣ ਕਦੇ-ਕਦੇ ਮੈਂ ਆਪਣੇ ਨਾਨਕੇ ਘਰ ਰਹਿਣ ਵੀ ਚਲਾ ਜਾਂਦਾ ਸੀ ਮੇਰੇ ਨਾਨਕੇ ਘਰ ਨਾਨਾ-ਨਾਨੀ ਦੀ ਡੈਥ ਹੋ ਗਈ ਸੀ ਤੇ ਮੇਰੇ ਮਾਮਾ-ਮਾਮੀ ਸੀ ਤੇ ਮਾਮੇ ਦੇ ਜਵਾਕ ਸੀ ਮਾਮੀ ਤਾਂ ਕੋਈ ਜ਼ਿਆਦਾ ਚੰਗੀ ਨਹੀਂ ਸੀ ਉਹ ਤਾਂ ਮੇਰੇ ਨਾਲ ਜ਼ਿਆਦਾ ਮੋਹ ਨਹੀਂ ਕਰਦੀ ਸੀ ਪਰ ਮਾਮਾ ਮੇਰੇ ਨਾਲ ਵਧੀਆ ਮੋਹ ਕਰਦਾ ਸੀ ਤੇ ਮਾਮੇ ਦੇ ਜਵਾਕ ਵੀ ਮੇਰਾ ਬੜਾ ਮੋਹ ਕਰਦੇ ਸੀ ਉਹ ਤਾਂ ਚਾਹੁੰਦੇ ਸੀ ਕਿ ਮੈਂ ਉਹਨਾਂ ਕੋਲ ਉੱਥੇ ਹੀ ਰਹਾ ਪਰ ਮਾਮੀ ਦਾ ਸੁਭਾਅ ਇੰਨਾ ਵਧੀਆ ਨਹੀਂ ਸੀ ਉਹ ਮੈਨੂੰ ਘੱਟ ਹੀ ਚੱਲਦੀ ਸੀ ਇਸ ਕਰਕੇ ਮੈਂ ਉੱਥੇ ਨਹੀਂ ਸੀ ਰਹਿੰਦਾ ਮਾਮਾ ਤਾਂ ਚਾਹੁੰਦਾ ਸੀ ਕਿ ਮੈਂ ਉੱਥੇ ਰਹਾ ਪਰ ਮਾਮਾ ਮਾਮੀ ਤੋਂ ਡਰਦਾ ਸੀ ਕਿਉਂਕਿ ਮਾਮੀ ਉਹਦੇ ਨਾਲ ਲੜਾਈ ਪਾ ਲੈਂਦੀ ਸੀ ਮਾਮੇ ਦੇ ਜਵਾਕ ਵੀ ਮੇਰੇ ਕੋਲ ਕਈ-ਕਈ ਦਿਨ ਛੁੱਟੀਆਂ ਵਿੱਚ ਰਹਿ ਜਾਂਦੇ ਸੀ ਮਾਮੇ ਦੇ ਜਵਾਕ ਜੇ ਸਕੂਲ ਵਿੱਚ ਪੜ੍ਹਦੇ ਸੀ ਇੱਕ 12ਵੀਂ ਕਲਾਸ 'ਚ ਪੜ੍ਹਦਾ ਸੀ ਤੇ ਕੁੜੀ 12ਵੀਂ ਕਲਾਸ ਪੂਰੀ ਕਰਕੇ ਕੰਪਿਊਟਰ ਦਾ ਕੋਰਸ ਕਰਦੀ ਸੀ। ਮਾਮੇ ਦੀ ਕੁੜੀ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਵੀਰੇ ਮੈਂ ਉੱਥੇ ਕੁੜੀਆਂ ਨਾਲ ਗੱਲ ਕਰੂੰਗੀ। ਜੇ ਕੋਈ ਗਰੀਬ ਘਰ ਦੀ ਕੁੜੀ ਹੋਈ ਤਾਂ ਤੇਰੇ ਲਈ ਜ਼ਰੂਰ ਵੇਖੂੰਗੀ। ਉਹ ਵੀ ਬੜੀ ਕੋਸ਼ਿਸ਼ ਕਰਦੀ ਸੀ ਕਿ ਮੇਰਾ ਵਿਆਹ ਹੋ ਜਾਵੇ ਉਹ ਮੇਰੇ ਤੇ ਬੜਾ ਤਰਸ ਕਰਦੀ ਸੀ ਕਿ ਤੂੰ ਕੱਲਾ ਰਹਿਣਾ ਜਦੋਂ ਵੀ ਉਹ ਮੇਰੇ ਕੋਲ ਰਹਿਣ ਆਉਂਦੇ ਸੀ ਤਾਂ ਕਹਿੰਦੇ ਸੀ ਕਿ ਤੇਰੇ ਘਰ 'ਚ ਬੜਾ ਸਕੂਨ ਮਿਲਦਾ ਬੇਸ਼ੱਕ ਤੇਰਾ ਘਰ ਪੱਕਾ ਨਹੀਂ ਆ ਤੇਰੇ ਕੋਲ ਕੋਠੀ ਨਹੀਂ ਆ ਪਰ ਇੱਥੇ ਤੂੰ ਸਾਨੂੰ ਪਿਆਰ ਬਹੁਤ ਦਿੰਨਾ ਜਿੰਨੇ ਪੈਸੇ ਤੇਰੇ ਕੋਲ ਹੁੰਦੇ ਆ ਤੂੰ ਸਾਨੂੰ ਕੁਝ ਨਾ ਕੁਝ ਖਾਣ ਲਈ ਲਿਆ ਕੇ ਦਿਨਾ ਆ ਮੈਂ ਉਹਨਾਂ ਨੂੰ ਕਹਿ ਦਿੰਦਾ ਸੀ ਕਿ ਤੁਹਾਡੇ ਤੋਂ ਇਲਾਵਾ ਮੇਰਾ ਹੈ ਵੀ ਹੋਰ ਕੌਣ ਆ ਤੁਸੀਂ ਹੀ ਉਹ ਜੋ ਮੇਰਾ ਇੰਨਾ ਕਰਦੇ ਹੋ ਨਹੀਂ ਤਾਂ ਅੱਜਕੱਲ ਮਾਮੇ ਦੇ ਜਵਾਕ ਤਾਂ ਭੂਆ ਦੇ ਜਵਾਕਾਂ ਨੂੰ ਪੁੱਛਦੇ ਤੱਕ ਨਹੀਂ ਇਸ ਤਰ੍ਹਾਂ ਸੀ ਇੱਕ ਦੂਜੇ ਨਾਲ ਮਜ਼ਾਕ ਕਰਨ ਲੱਗ ਜਾਂਦੇ ਸੀ ਇੱਕ ਦਿਨ ਮੇਰੇ ਦੋਸਤਾਂ ਨੇ ਨੈਣਾ ਦੇਵੀ ਜਾਣ ਦਾ ਪ੍ਰੋਗਰਾਮ ਬਣਾਇਆ ਤੇ ਮੈਂ ਵੀ ਉਹਨਾਂ ਨਾਲ ਜਾਣ ਲਈ ਤਿਆਰ ਹੋ ਗਿਆ ਮੈਂ ਥੋੜੇ ਦਿਨ ਲਈ ਫੈਕਟਰੀ ਵਿੱਚੋਂ ਛੁੱਟੀ ਲੈ ਲਈ ਤੇ ਉਹਨਾਂ ਨਾਲ ਨੈਣਾ ਦੇਵੀ ਚਲਾ ਗਿਆ ਮੈਨੂੰ ਇਹ ਸੀ ਕਿ ਚੱਲ ਥੋੜੇ ਦਿਨ ਜਾਊਂਗਾ ਮੇਰਾ ਦਿਲ ਲੱਗ ਜਾਊਗਾ ਜਦੋਂ ਅਸੀਂ ਨੈਣਾ ਦੇਵੀ ਚਲੇ ਗਏ ਤਾਂ ਉੱਥੇ ਵਧੀਆ ਦਰਸ਼ਨ ਕੀਤੇ ਜਦੋਂ ਅਸੀਂ ਉੱਥੇ ਘੁੰਮ ਰਹੇ ਸੀ ਤਾਂ ਮੈਂ ਵੇਖਿਆ ਕਿ ਇੱਕ ਕੁੜੀ ਉੱਥੇ ਸਾਈਡ ਤੇ ਬੈਠੀ ਸੀ ਤੇ ਰੋਈ ਜਾ ਰਹੀ ਸੀ ਪਹਿਲਾਂ ਤਾਂ ਮੈਨੂੰ ਲੱਗਿਆ ਕਿ ਉਹ ਕੁੜੀ ਸ਼ਾਇਦ ਪਾਗਲ ਹੋਣੀ ਆ ਪਹਿਲਾਂ ਤਾਂ ਮੈਂ ਉੱਥੋਂ ਦੀ ਲੰਗ ਗਿਆ ਪਰ ਫਿਰ ਮੇਰਾ ਮਨ ਜਿਆਣੀ ਟਿਕਿਆ ਮੈਂ ਸੋਚਿਆ ਕਿ ਮੈਂ ਉਹਨੂੰ ਪੁੱਛਾਂ ਕਿ ਕੀ ਗੱਲ ਹੋ ਗਈ ਫਿਰ ਮੈਂ ਉਹਨੂੰ ਪੁੱਛਿਆ ਕਿ ਕੀ ਗੱਲ ਤੁਸੀਂ ਰੋ ਕਿਉਂ ਰਹੇ ਹੋ ਫਿਰ ਉਹ ਮੈਨੂੰ ਦੱਸਣ ਲੱਗ ਪਈ ਉਹ ਮੈਨੂੰ ਕਹਿਣ ਲੱਗੀ ਮੇਰਾ ਦਰਦ ਕੀ ਪੁੱਛਦੇ ਹੋ ਮੈਂ ਤਾਂ ਬਹੁਤ ਕਰਮਾਂ ਦੀ ਮਾਰੀ ਹੋਈਆਂ ਮੇਰੇ ਜ਼ਿਆਦਾ ਪੁੱਛਣ ਤੇ ਉਹਨੇ ਮੈਨੂੰ ਦੱਸਿਆ ਕਿ ਮੇਰੀ ਛੋਟੀ ਹੁੰਦੀ ਦੇ ਮਾਪਿਓ ਮਰ ਗਏ ਸੀ ਤੇ ਫਿਰ ਮੇਰਾ ਵਿਆਹ ਬਹੁਤ ਅਮੀਰ ਘਰ ਵਿੱਚ ਹੋਇਆ ਘਰ ਵਿੱਚ ਤਾਂ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਸੀ ਪਰ ਮੇਰਾ ਘਰ ਵਾਲਾ ਤੇ ਮੇਰਾ ਸਹੁਰਾ ਦੋਵੇਂ ਜਣੇ ਸ਼ਰਾਬ ਪੀਂਦੇ ਆ ਤੇ ਸ਼ਰਾਬ ਪੀ ਕੇ ਮੈਨੂੰ ਕੁੱਟਦੇ ਆ ਮੇਰੀ ਸੱਸ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਆ ਨਾ ਕੋਈ ਮੇਰੇ ਜਵਾਕ ਆ ਉਹਨਾਂ ਦੇ ਘਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ ਪਰ ਉਸ ਘਰ ਵਿੱਚ ਮੈਨੂੰ ਸਕੂਨ ਨਹੀਂ ਮਿਲਿਆ ਉਹ ਮੈਨੂੰ ਡੇਲੀ ਰਾਤ ਨੂੰ ਕੁੱਟਦੇ ਸੀ ਮੇਰੇ ਘਰ ਵਾਲੇ ਨੇ ਮੇਰੇ ਕੁੱਟ-ਕੁੱਟ ਕੇ ਲਾਸ਼ਾਂ ਪਾ ਦਿੱਤੀਆਂ ਉਹਨੇ ਮੈਨੂੰ ਦੱਸਿਆ ਕਿ ਉਹ ਮੈਨੂੰ ਜਾਨਵਰਾਂ ਵਾਂਗ ਕੁੱਟਦੇ ਆ ਮੈਂ ਉੱਥੇ ਬੜੀ ਔਖੀ ਆ ਤੇ ਇਸ ਕਰਕੇ ਮੈਂ ਆਪਣਾ ਘਰ-ਬਾਰ ਛੱਡ ਕੇ ਆ ਗਈ ਹਾਂ ਕਿਉਂਕਿ ਉਸ ਘਰ ਵਿੱਚ ਮੈਨੂੰ ਕੋਈ ਸੁੱਖ ਨਹੀਂ ਮਿਲਦਾ ਬਸ ਪਾਗਲਾ ਵਾਂਗ ਸਾਰਾ ਦਿਨ ਕੰਮ ਕਰੀ ਜਾਂਦੀ ਸੀ ਕੰਮ ਕਰਨ ਦੇ ਬਾਅਦ ਵੀ ਉਹ ਮੈਨੂੰ ਬਹੁਤ ਕੁੱਟਦੇ ਮਾਰਦੇ ਸੀ ਨਾ ਮੈਨੂੰ ਕੋਈ ਚੀਜ਼ ਲਿਆ ਕੇ ਦਿੰਦੇ ਸੀ ਮੇਰੇ ਘਰ ਵਾਲਾ ਤਾਂ ਇੱਥੇ ਤੱਕ ਗਿਰਿਆ ਹੋਇਆ ਸੀ ਕਿ ਆਪਣੇ ਦੋਸਤਾਂ ਨੂੰ ਘਰ ਬੁਲਾ ਕੇ ਮੇਰੇ ਕੋਲੋਂ ਕਦੇ ਕੋਜ ਮੰਗਦਾ ਸੀ ਕਦੇ ਕੋਜ ਤੇ ਉਹਦੇ ਦੋਸਤ ਤਾਂ ਮੇਰੇ ਤੇ ਬੁਰੀ ਨਜ਼ਰ ਰੱਖਦੇ ਸੀ ਜਿਉ ਉਹਨੂੰ ਮੈਂ ਇਹ ਗੱਲ ਦੱਸਦੀ ਸੀ ਤਾਂ ਉਹ ਮੈਨੂੰ ਕੁੱਟ ਸੁੱਟਦਾ ਸੀ ਕਿ ਤੂੰ ਮੇਰੇ ਦੋਸਤਾਂ ਦੇ काम ਲਗਾ ਰਹੀਆਂ ਕਿਉਂਕਿ ਮੇਰੇ ਘਰ ਵਾਲੇ ਨੂੰ ਪਤਾ ਸੀ ਕਿ ਮੇਰੇ ਪਿੱਛੇ ਆਉਣ ਵਾਲਾ ਕੋਈ ਨਹੀਂ ਆ ਤਾਂ ਮੈਂ ਉਹਨੂੰ ਪੁੱਛਿਆ ਕਿ ਤੇਰੇ ਮਾਪਿਓ ਤੋਂ ਇਲਾਵਾ ਤੇਰਾ ਕੋਈ ਹੋਰ ਵੀ ਰਿਸ਼ਤੇਦਾਰ ਹੋਊਗਾ ਤਾਂ ਉਹ ਕਹਿਣ ਲੱਗੇ ਕਿ ਰਿਸ਼ਤੇਦਾਰ ਵੀ ਮੂੰਹ ਮੋੜ ਜਾਂਦੇ ਆ ਜਦੋਂ ਰਿਸ਼ਤੇਦਾਰਾਂ ਨੂੰ ਪਤਾ ਲੱਗ ਜਾਂਦਾ ਕਿ ਹੁਣੇ ਸਾਡੇ ਕੋਲੋਂ ਕੁਝ ਮੰਗੂਗੀ ਸਾਨੂੰ ਦੋਖੀ ਦੇਊਗੀ ਸਾਨੂੰ ਆਪਣੇ ਘਰ ਨਾ ਰੱਖਣੀ ਪੈ ਜਵੇ ਤਾਂ ਇਸ ਕਰਕੇ ਰਿਸ਼ਤੇਦਾਰ ਵੀ ਜ਼ਿਆਦਾ ਮੂੰਹ ਨਹੀਂ ਲਾਉਂਦੇ ਸਭ ਦੁਖੀ ਬੰਦੇ ਕੋਲੋਂ ਦੂਰ ਦੂਰ ਭੱਜਦੇ ਆ ਉਹਨੇ ਦੱਸਿਆ ਕਿ ਮੇਰਾ ਨਾਮ ਰਾਜੂ ਆ ਉਹਦੇ ਕੋਈ ਹੋਰ ਭੈਣ ਭਰਾ ਨਹੀਂ ਸੀ ਉਹਦੇ ਮਾਪਿਓ ਬਚਪਨ ਜੀ ਮਰ ਗਏ ਸੀ ਉਹਨੂੰ ਮੈਂ ਪੁੱਛਿਆ ਕਿ ਤੁਹਾਡੇ ਪੇਕੇ ਤੁਹਾਡਾ ਕੋਈ ਚਾਚਾ ਤਾਇਆ ਹੋਵੇ ਤਾਂ ਉਹਨੇ ਦੱਸਿਆ ਕਿ ਜੋ ਮੇਰੇ ਚਾਚੇ ਤਾਇਏ ਨਹੀਂ ਉਹ ਵੀ ਹੁਣ ਮੈਨੂੰ ਆਪਣੇ ਘਰ ਨਹੀਂ ਵੜਨ ਦਿੰਦੇ ਜੋ ਮੇਰੇ ਹਿੱਸੇ ਦੀ ਜ਼ਮੀਨ ਸੀ ਮੈਂ ਆਪਣੇ ਚਾਚੇ ਤਾਇਆ ਵਿੱਚ ਵੰਡਾਈ ਸੀ ਤਾਕੇ ਸਾਰੀ ਉਮਰ ਉਹ ਮੇਰੇ ਨਾਲ ਵਰਤਨ ਪਰ ਜਦੋਂ ਹੁਣ ਮੈਂ ਉਹਨਾਂ ਦੇ ਘਰ ਜਾਨੀ ਆ ਤਾਂ ਉਹ ਮੈਨੂੰ ਮੂੰਹ ਨਹੀਂ ਲਾਉਂਦੇ ਉਹਨਾਂ ਨੂੰ ਇਹ ਹੈ ਕਿ ਕਿਤੇ ਇਹਦਾ ਕੁਝ ਕਰਨਾ ਨਾ ਪੈ ਜਾਵੇ ਮੈਂ ਉਹਨਾਂ ਨੂੰ ਕਈ ਵਾਰ ਜਾ ਕੇ ਦੱਸਿਆ ਉਹ ਮੈਨੂੰ ਬੜਾ ਤੰਗ ਕਰਦਾ ਆ ਤੁਸੀਂ ਇੱਕ ਵਾਰ ਉਹਨੂੰ ਸਮਝਾਓ ਤੇ ਇੱਕ ਦੋ ਵਾਰ ਮੇਰਾ ਚਾਚਾ ਮੇਰੇ ਨਾਲ ਮੇਰੇ ਘਰ ਵਾਲੇ ਨੂੰ ਸਮਝਾ ਆ ਗਿਆ ਤੇ ਇੱਕ ਵਾਰ ਮੈਂ ਆਪਣੇ ਘਰ ਜਾ ਕੇ ਕਹਿ ਦਿੱਤਾ ਕਿ ਮੈਂ ਉਸ ਬੰਦੇ ਨਾਲ ਨਹੀਂ ਰਹਿਣਾ ਮੇਰਾ ਉਸ ਨਾਲ ਤਲਾਕ ਕਰਵਾ ਦਿਓ ਕਿਉਂਕਿ ਅਸੀਂ ਫੇਰ ਵੀ ਉਹਨਾਂ ਨੂੰ ਜ਼ਮੀਨ ਦਿੱਤੀ ਸੀ ਇੰਨਾਕ ਤਾਂ ਉਹ ਸਾਡੇ ਲਈ ਕਰ ਹੀ ਸਕਦੇ ਸੀ ਪਰ ਉਹ ਮੈਨੂੰ ਹੀ ਲੱਗ ਪਏ ਕਿ ਇਸ ਤਰ੍ਹਾਂ ਘਰ ਨਹੀਂ ਤੋੜੀ ਦੇ ਜਿਹੋ ਜਿਹਾ ਵੀ ਐ ਹੁਣ ਤੇਰਾ ਘਰ ਵਾਲਾ ਆ ਤੈਨੂੰ ਉੱਥੇ ਹੀ ਆਪਣੀ ਸਾਰੀ ਜ਼ਿੰਦਗੀ ਕੱਟਣੀ ਪਊਗੀ ਹੁਣ ਜੇ ਮੈਂ ਉਹਨਾਂ ਦੇ ਘਰ ਜਾਨੀ ਵੀ ਆ ਤਾਂ ਉਹ ਮੈਨੂੰ ਕਹਿ ਦਿੰਦੇ ਨੇ ਕਿ ਤੂੰ ਉੱਥੇ ਹੀ ਰਹਿ ਕਦੇ ਨਾ ਕਦੇ ਤਾਂ ਉਹ ਸੁਧਰ ਹੀ ਜਾਊਗਾ ਹੁਣ ਉਹ ਮੈਨੂੰ ਆਪਣੇ ਘਰ ਰੱਖ ਕੇ ਰਾਜ਼ੀ ਨਹੀਂ ਆ ਇਸ ਕਰਕੇ ਮੈਂ ਸਭ ਨੂੰ ਛੱਡ ਕੇ ਇੱਥੇ ਮਾਤਾ ਦੇ ਘਰ ਆ ਗਈ ਸੀ ਤੇ ਹੁਣ ਮੇਰਾ ਹੱਲ ਮਾਤਾ ਰਾਣੀ ਹੀ ਕਰੇਗੀ ਮੈਂ ਸ਼ੁਰੂ ਤੋਂ ਮਾਤਾ ਦੀ ਭਗਤਨੀ ਆ ਤਾਂ ਮੈਂ ਉਸ ਕੁੜੀ ਨੂੰ ਪੁੱਛਿਆ ਕਿ ਹੁਣ ਤੁਸੀਂ ਕਿੱਥੇ ਜਾਣਾ ਹੁਣ ਤੁਸੀਂ ਇੱਥੇ ਕਿੰਨਾ ਕੁ ਟਾਈਮ ਬੈਠੇ ਰਹੋਗੇ ਤਾਂ ਉਹ ਕਹਿਣ ਲੱਗੀ ਬਸ ਮੇਰਾ ਤਾਂ ਹੁਣ ਹੱਲ ਮਾਤਾ ਰਾਣੀ ਹੀ ਕਰੇਗੀ ਤੇ ਮੈਂ ਤਾਂ ਹੁਣ ਇੱਥੇ ਹੀ ਬੈਠੀ ਰਹਾਂਗੀ ਜਿੰਨਾ ਟਾਈਮ ਮੇਰਾ ਕੋਈ ਹੱਲ ਨਹੀਂ ਹੁੰਦਾ ਕਿਉਂਕਿ ਮੇਰਾ ਆਪਣਾ ਕੋਈ ਨਹੀਂ ਆ ਮੈਨੂੰ ਉਹਦੀਆਂ ਗੱਲਾਂ ਸੁਣ ਕੇ ਬੜਾ ਤਰਸ ਆਇਆ ਮੈਂ ਉਹਨੂੰ ਕਿਹਾ ਕਿ ਤੁਸੀਂ ਮੇਰੇ ਨਾਲ ਚੱਲੋਗੇ ਤਾਂ ਉਹ ਮੇਰੇ ਵੱਲ ਹੈਰਾਨ ਹੋ ਕੇ ਵੇਖਣ ਲੱਗੀ ਤੇ ਉਹ ਕਹਿਣ ਲੱਗੀ ਕਿ ਤੁਹਾਡੇ ਘਰ ਦੇ ਮੈਨੂੰ ਕਿਉਂ ਰੱਖਣਗੇ ਤਾਂ ਮੈਂ ਉਹਨੂੰ ਕਿਹਾ ਕਿ ਇਨਸਾਨੀਅਤ तौरਤੇ ਕਿਹਾ ਮੈਂ ਤੁਹਾਨੂੰ ਆਪਣੇ ਘਰ ਲੈ ਜਾਣਾ ਆ ਤੇ ਮੈਨੂੰ ਤੁਹਾਨੂੰ ਘਰ ਵਿੱਚ ਰੱਖਣ ਲਈ ਕੋਈ ਪ੍ਰੋਬਲਮ ਨਹੀਂ ਆ ਤੇ ਰਾਜੂ ਮੈਨੂੰ ਪੁੱਛਣ ਲੱਗੀ ਕਿ ਤੁਹਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਆ ਪਰ ਤੁਹਾਡੇ ਘਰਦਿਆਂ ਨੂੰ ਤਾਂ ਪ੍ਰੋਬਲਮ ਹੋਊਗੀ ਤਾਂ ਮੈਂ ਉਹਨੂੰ ਆਪਣੀ ਸਾਰੀ ਕਹਾਣੀ ਦੱਸੀ ਕਿ ਮੇਰੇ ਘਰ ਵਿੱਚ ਮੇਰੇ ਤੋਂ ਇਲਾਵਾ ਕੋਈ ਨਹੀਂ ਹੈ ਜੇ ਤੁਹਾਨੂੰ ਕੋਈ ਪ੍ਰੋਬਲਮ ਨਾ ਹੋਵੇ ਤਾਂ ਤੁਸੀਂ ਮੇਰੇ ਨਾਲ ਮੇਰੇ ਘਰ ਜਾ ਸਕਦੇ ਹੋ ਮੈਂ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਨਹੀਂ ਦਿਆਂਗਾ ਦੋ ਰੋਟੀਆਂ ਹੀ ਨੇ ਜਿੱਥੇ ਮੈਂ ਖਾਣਾ ਤੁਸੀਂ ਖਾ ਲਿਆ ਕਰਿਓ ਮੈਂ ਜਿਆਦਾ ਅਮੀਰ ਤਾਂ ਨਹੀਂ ਆ ਮੇਰਾ ਘਰ ਜਿਆਦਾ ਸੋਹਣਾ ਤਾਂ ਨਹੀਂ ਆ ਪਰ ਤੁਹਾਨੂੰ ਇੱਕ ਛੱਤ ਜ਼ਰੂਰ ਮਿਲ ਜੂਗੀ ਤੁਸੀਂ ਹੁਣ ਮੈਨੂੰ ਆਪਣੀ ਸਾਰੀ ਕਹਾਣੀ ਦੱਸੀ ਹੀ ਆ ਤਾਂ ਮੈਂ ਤੁਹਾਨੂੰ ਇੱਥੇ ਇਕੱਲੇ ਨਹੀਂ ਛੱਡ ਸਕਦਾ ਕਿਉਂਕਿ ਇੱਕ ਔਰਤ ਦੀ ਇੱਜ਼ਤ ਦੀ ਕੀਮਤ ਮੈਂ ਸਮਝਦਾ ਆ ਤੁਸੀਂ ਆਪ ਸੋਚ ਲਵੋ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਮੇਰੇ ਨਾਲ ਰਹਿ ਸਕਦੇ ਹੋ ਤਾਂ ਤੁਸੀਂ ਮੇਰੇ ਨਾਲ ਜਾ ਸਕਦੇ ਹੋ ਮੈਨੂੰ ਲਜਾਣ ਚ ਕੋਈ ਪ੍ਰੋਬਲਮ ਨਹੀਂ ਆ ਉਹ ਮੇਰੀਆਂ ਗੱਲਾਂ ਸੁਣ ਕੇ ਸੋਚਣ ਲੱਗ ਪਈ ਤੇ ਫੇਰ ਉਹਨੇ ਮੈਨੂੰ ਕਹਿ ਦਿੱਤਾ ਕਿ ਮੈਂ ਤੁਹਾਡੇ ਨਾਲ ਜਾਣ ਨੂੰ ਤਿਆਰ ਹਾਂ ਮੈਂ ਆਪਣੇ ਦੋਸਤਾਂ ਤੋਂ ਪਹਿਲਾਂ ਹੀ ਉਹਦੇ ਨਾਲ ਪਿੰਡ ਆ ਗਿਆ ਮੈਂ ਆਪਣੇ ਦੋਸਤਾਂ ਨੂੰ ਉਸ ਕੁੜੀ ਬਾਰੇ ਕੁਝ ਨਹੀਂ ਦੱਸਿਆ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਪਿੰਡ ਜ਼ਰੂਰੀ ਕੰਮ ਆ ਗਿਆ ਜਿਸ ਕਰਕੇ ਮੈਂ ਤੁਹਾਡੇ ਤੋਂ ਪਹਿਲਾਂ ਜਾ ਰਿਹਾ ਹੁਣ ਮੈਂ ਉਸ ਕੁੜੀ ਨਾਲ ਘਰ ਆ ਗਿਆ ਸੀ ਜਦੋਂ ਅਸੀਂ ਘਰ ਆਏ ਤਾਂ ਮੈਨੂੰ ਬੜੀ ਸ਼ਰਮਜੀ ਮਹਿਸੂਸ ਹੋ ਰਹੀ ਸੀ ਕਿ ਉਹ ਕੀ ਕਹੂਗੀ ਕਿ ਕਿੱਦਾਂ ਦਾ ਘਰ ਆਇਦਾ ਮੈਂ ਉਹਨੂੰ ਘਰੇ ਲੈ ਕੇ ਆ ਗਿਆ ਤੇ ਮੈਂ ਉਹਨੂੰ ਕਿਹਾ ਤੁਸੀਂ ਇੰਨੇ ਵੱਡੇ ਘਰ ਵਿੱਚ ਰਹਿ ਕੇ ਆਇਓ ਪਤਾ ਨਹੀਂ ਤੁਸੀਂ ਇੱਥੇ ਕਿਵੇਂ ਰਹੋਗੇ ਉਹ ਕਹਿੰਦੀ ਉਥੇ ਸਕੂਨ ਨਹੀਂ ਮਿਲਿਆ ਮੈਨੂੰ ਮੈਨੂੰ ਤਾਂ ਸਕੂਨ ਚਾਹੀਦਾ ਆ ਮੈਨੂੰ ਇੱਥੇ ਰਹਿਣ 'ਚ ਕੋਈ ਪ੍ਰੋਬਲਮ ਨਹੀਂ ਆ ਮੈਂ ਉਹਦਾ ਕੱਪੜਿਆਂ ਵਾਲਾ ਬੈਗ ਬੈਡਰੂਮ ਵਿੱਚ ਰੱਖ ਦਿੱਤਾ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਸੀ ਕਿ ਉਹ ਮੇਰੇ ਨਾਲ ਮੇਰੇ ਤੇ ਯਕੀਨ ਕਰਕੇ ਕਿਵੇਂ ਆ ਗਈ ਕਿਉਂਕਿ ਇਦਾਂ ਕੋਈ ਕੁੜੀ ਕਿਸੇ ਤੇ ਕਿਵੇਂ ਯਕੀਨ ਕਰ ਸਕਦੀ ਆ ਸ਼ਾਇਦ ਉਹ ਵਿਚਾਰੀ ਕਿਸਮਤ ਦੀ ਮਾਰੀ ਕਰਕੇ ਜਿੱਥੇ ਰਹਿਣ ਨੂੰ ਜਗ੍ਹਾ ਮਿਲੀ ਉੱਥੇ ਆ ਗਈ ਮੈਂ ਰਾਤ ਨੂੰ ਉਹਨੂੰ ਕਿਹਾ ਕਿ ਤੁਸੀਂ ਮੇਰੇ ਬੈੱਡਰੂਮ ਵਿੱਚ ਸੌ ਜਾਓ ਤੇ ਮੈਂ ਪੇਟੀ ਵਾਲੇ ਰੂਮ 'ਚ ਸੌ ਜਾਊਂਗਾ ਤਾਂ ਉਹ ਮੈਨੂੰ ਕਹਿਣ ਲੱਗੀ ਨਹੀਂ ਨਹੀਂ ਮੈਂ ਪੇਟੀ ਵਾਲੇ ਰੂਮ ਵਿੱਚ ਸੌ ਜਾਊਂਗੀ ਤੁਸੀਂ ਬੈੱਡਰੂਮ 'ਚ ਸੌ ਜਾਓ ਮੇਰੇ ਜ਼ਾਦਾ ਕਹਿਣ ਤੇ ਉਹ ਬੈੱਡਰੂਮ 'ਚ ਸੌ ਗਈ ਮੈਂ ਉਹਨੂੰ ਕਿਹਾ ਕਿ ਤੁਸੀਂ ਆਪਣੇ ਕਮਰੇ ਦਾ ਦਰਵਾਜ਼ਾ ਅੰਦਰੋਂ ਚੰਗੀ ਤਰ੍ਹਾਂ ਬੰਦ ਕਰ ਲਵੋ ਕਿਉਂਕਿ ਮੇਰੇ ਘਰ ਨੂੰ ਕੰਦਾ ਛੋਟੀਆਂ ਹੀ ਸੀ ਮੇ ਵਾਰ-ਵਾਰ ਉਠ ਕੇ ਉਹਦੇ ਕਮਰੇ ਵੱਲ ਵੇਖ ਰਿਹਾ ਸੀ ਜਿਵੇਂ ਮੈਨੂੰ ਉਹਦੀ ਕੋਈ ਜ਼ਿਆਦਾ ਹੀ ਫਿਕਰ ਲੱਗ ਗਈ ਸੀ ਕਿ ਉਹ ਠੀਕ-ਠਾਕ ਤਾਂ ਹੈ ਮੈਂ ਉਹਨੂੰ ਬਾਹਰੋਂ ਖੜੇ ਨੇ ਆਵਾਜ਼ ਮਾਰੀ ਰਾਜੂ ਜੀ ਤੁਸੀਂ ਸੌਂਗੇ ਤਾਂ ਉਹਦੀ ਆਵਾਜ਼ ਆਈ ਕਿ ਹਾਂਜੀ ਬਸ ਸੌਣ ਹੀ ਲੱਗੀਆਂ ਕਿਉਂਕਿ ਮੈਨੂੰ ਇਹ ਹੀ ਫਿਕਰ ਸੀ ਕਿ ਕੀ ਤੇ ਉਹਨੂੰ ਮੇਰੇ ਘਰ ਵਿੱਚ ਨੀਂਦ ਆਊਗੀ ਜਾਂ ਨਹੀਂ ਕਿਉਂਕਿ ਉਹ ਬਹੁਤ ਵੱਡੇ ਘਰ ਆਈ ਸੀ ਉਹ ਮੈਨੂੰ ਕਹਿੰਦੀ ਤੁਸੀਂ ਬੇਫਿਕਰ ਹੋ ਕੇ ਸੌ ਜਾਵੋ ਬਸ ਮੈਂ ਵੀ ਸੌਣ ਹੀ ਲੱਗੀ ਆ ਜਦੋਂ ਮੈਂ ਆਪਣੇ ਕਮਰੇ ਵਿੱਚ ਜਾ ਕੇ ਪਿਆ ਤਾਂ ਮੈਂ ਬੜਾ ਬੇਫਿਕਰ ਜਿਹਾ ਹੋ ਕੇ ਸੁੱਤਾ ਕਿਉਂਕਿ ਮੈਨੂੰ ਇਦਾਂ ਲੱਗ ਰਿਹਾ ਸੀ ਕਿ ਮੇਰੇ ਤੋਂ ਇਲਾਵਾ ਘਰ ਵਿੱਚ ਹੋਰ ਕੋਈ ਵੀ ਹੈਗਾ ਆ ਪਹਿਲਾਂ ਮੈਨੂੰ ਇਕੱਲਾ ਇਕੱਲਾ ਜਿਹਾ ਲੱਗਦਾ ਹੁੰਦਾ ਸੀ ਅਗਲੇ ਦਿਨ ਜਦੋਂ ਮੈਂ ਸਵੇਰੇ ਉੱਠਿਆ ਤਾਂ ਮੈਂ ਵੇਖਿਆ ਕਿ ਰਸੋਈ ਵਿੱਚ ਰਾਜੂ ਕੰਮ ਕਰ ਰਹੀ ਸੀ ਮੈਂ ਵੇਖਿਆ ਕਿ ਉਹਨੇ ਸਾਰੇ ਵਿਰੇ ਵਿੱਚ ਝਾੜੂ ਲਗਾ ਦਿੱਤਾ ਸੀ ਤੇ ਉਹਨੇ ਚਾਹ ਵੀ ਬਣਾ ਕੇ ਰੱਖ ਦਿੱਤੀ ਸੀ ਉਹ ਬਸ ਆਟਾ ਗੁੰਨ ਰਹੀ ਸੀ ਮੈਂ ਉਹਨੂੰ ਕਿਹਾ ਕਿ ਤੁਸੀਂ ਇਹ ਕੰਮ ਕਿਉਂ ਕੀਤਾ ਤੁਸੀਂ ਪਏ ਰਹਿੰਦੇ ਤੁਸੀਂ ਵੀ ਕੱਲ ਦੇ ਥੱਕੇ ਹੋਏ ਸੀ ਤਾਂ ਉਹ ਕਹਿਣ ਲੱਗੀ ਨਹੀਂ ਨਹੀਂ ਮੈਨੂੰ ਤਾਂ ਕੰਮ ਕਰਨ ਦੀ ਆਦਤ ਆ ਤੁਸੀਂ ਦੱਸੋ ਤੁਹਾਨੂੰ ਪਰੌਂਠੇ ਬਣਾਵਾ ਕਿ ਰੋਟੀ ਬਣਾਵਾ ਕਿਉਂਕਿ ਮੈਂ ਕੰਮ ਤੇ ਰੋਟੀ ਨਾਲ ਲੈ ਕੇ ਜਾਂਦਾ ਸੀ ਜਦੋਂ ਉਹਨੇ ਇੰਨੀ ਗੱਲ ਕਹੀ ਤਾਂ ਦਿਲ ਵਿੱਚ ਇਹ ਅਹਿਸਾਸ ਜਿਹਾ ਹੋਇਆ ਕਿ ਕੋਈ ਆਪਣਾ ਹੈ ਜੋ ਮੇਰਾ ਫਿਕਰ ਕਰਦਾ ਜੋ ਮੈਨੂੰ ਖਾਣ ਲਈ ਪੁੱਛਦਾ ਕਿਉਂਕਿ ਮੈਂ ਸ਼ੁਰੂ ਤੋਂ ਹੀ ਇਕੱਲਾ ਰਹਿੰਦਾ ਸੀ ਮੈਨੂੰ ਕਿਸੇ ਨੇ ਇਹ ਗੱਲ ਨਹੀਂ ਪੁੱਛੀ ਸੀ ਜਦੋਂ ਉਹਨੇ ਇੰਨੀ ਗੱਲ ਪੁੱਛੀ ਤਾਂ ਮੈਨੂੰ ਬੜਾ ਚੰਗਾ ਜਿਹਾ ਲੱਗਾ ਪਰ ਮੈਂ ਉਹਨੂੰ ਕਿਹਾ ਕਿ ਤੁਸੀਂ ਰਹਿਣ ਦਿਓ ਮੈਂ ਆਪੇ ਰੋਟੀ ਬਣਾ ਲਊਂਗਾ ਅੱਗੇ ਵੀ ਤਾਂ ਮੈਂ ਬਣਾਉਂਦਾ ਹੀ ਆ ਉਹ ਕਹਿੰਦੀ ਨਹੀਂ ਨਹੀਂ ਮੈਂ ਆਪੇ ਰੋਟੀ ਬਣਾਉਂਗੀ ਤੁਸੀਂ ਦੱਸੋ ਪਰੌਠੇ ਖਾਓਗੇ ਜਾਂ ਰੋਟੀ ਮੈਂ ਕੁਝ ਨਾ ਬੋਲਿਆ ਕਿਉਂਕਿ ਮੈਨੂੰ ਇਹ ਸੀ ਕਿ ਉਹਨੇ ਕਿਹਾ ਨਾ ਅੱਜ ਹੀ ਮੈਨੂੰ ਇਹਨੇ ਕੰਮ ਲਗਾ ਲਿਆ ਤਾਂ ਉਹ ਕਹਿਣ ਲੱਗੀ ਚਲੋ ਠੀਕ ਹੈ ਮੈਂ ਆਪੇ ਹੀ ਪਰੌਠੇ ਬਣਾ ਦਿੰਨੀ ਆ ਮਹਿਤਾ ਬਸ ਬੈਠਾ ਉਹਨੂੰ ਵੇਖੀ ਜਾਂਦਾ ਸੀ ਉਹ ਇੰਨੀ ਜਲਦੀ ਜਲਦੀ ਸਾਰਾ ਕੰਮ ਕਰ ਰਹੀ ਸੀ ਜਿਵੇਂ ਉਹਨੂੰ ਕੋਈ ਚਾਜ ਆ ਚੜ ਗਿਆ ਹੋਵੇ ਪਰ ਮੈਨੂੰ ਇੱਕ ਗੱਲ ਦੀ ਤਸੱਲੀ ਸੀ ਕਿ ਉਹਨੂੰ ਮੇਰਾ ਘਰ ਵਧੀਆ ਲੱਗਿਆ ਮੈਨੂੰ ਤਾਂ ਇਹੀ ਟੈਨਸ਼ਨ ਸੀ ਕਿ ਪਤਾ ਨਹੀਂ ਉਹ ਮੇਰੇ ਇਹੋ ਜਿਹੇ ਘਰ ਵਿੱਚ ਰਹਿ ਪਾਉਗੀ ਵੀ ਜਾਂ ਨਹੀਂ ਮੈਂ ਉਹਨੂੰ ਕਹਿ ਦਿੱਤਾ ਸੀ ਕਿ ਜਦੋਂ ਤੱਕ ਤੁਸੀਂ ਰਹਿਣਾ ਇੱਥੇ ਰਹਿ ਸਕਦੇ ਆ ਮੇਰੇ ਵੱਲੋਂ ਖੁੱਲੀ ਛੁੱਟੀ ਆ ਜਦੋਂ ਤੱਕ ਤੁਹਾਡਾ ਕੋਈ ਹੋ ਟਿਕਾਣਾ ਨਹੀਂ ਬਣਦਾ ਤੁਸੀਂ ਇੱਥੇ ਰਾਮ ਨਾਲ ਰਹਿ ਸਕਦੇ ਹੋ ਇਹ ਗੱਲ ਸੁਣ ਕੇ ਉਹ ਬੜੀ ਖੁਸ਼ ਹੋਈ ਉਹਨੇ ਮੇਰੀ ਰੋਟੀ ਪੈਕ ਕਰ ਦਿੱਤੀ ਤੇ ਉਹਨੇ ਚਾਹ ਵੀ ਬੜੀ ਸਵਾਦ ਬਣਾਈ ਮੇਰਾ ਤਾਂ ਘਰ ਵਿੱਚ ਉਸ ਦਿਨ ਇੰਨਾ ਜੀ ਲੱਗਾ ਕਿ ਮੇਰਾ ਤਾਂ ਕੰਮ ਤੇ ਜਾਣ ਨੂੰ ਦਿਲ ਨਹੀਂ ਲੱਗ ਰਿਹਾ ਸੀ ਮੈਂ ਉਹਦੇ ਨਾਲ ਗੱਲਾਂ ਕਰਕੇ ਬੜਾ ਰਿਲੈਕਸ ਫੀਲ ਕਰ ਰਿਹਾ ਸੀ ਕਿਉਂਕਿ ਮੇਰੇ ਨਾਲ ਅੱਗੇ ਘਰ ਵਿੱਚ ਗੱਲਾਂ ਕਰਨ ਲਈ ਕੋਈ ਨਹੀਂ ਹੁੰਦਾ ਸੀ ਮੈਂ ਕੱਲ੍ਹ ਐ ਟੱਕਰਾ ਮਾਰਦਾ ਰਹਿੰਦਾ ਸੀ ਅੱਗੇ ਮੈਨੂੰ ਹੁੰਦਾ ਸੀ ਕਿ ਕਦੋਂ ਮੈਂ ਕੰਮ ਤੇ ਚਲਾ ਜਾਵਾਂ ਪਰ ਅੱਜ ਮੈਨੂੰ ਇਹੀ ਲੱਗ ਰਿਹਾ ਸੀ ਕਿ ਮੈਂ ਘਰ ਵਿੱਚ ਹੀ ਰਹਾ ਕੰਮ ਤੇ ਨਾ ਜਾਵਾਂ ਮੇਰਾ ਦਿਲ ਹੀ ਨਹੀਂ ਕਰ ਰਿਹਾ ਸੀ ਮੈਂ ਤਾਂ ਉਹਨੂੰ ਕੰਮ ਕਰਦੀ ਨੂੰ ਵੇਖ ਕੇ ਇਹੀ ਸੋਚ ਰਿਹਾ ਸੀ ਕਿ ਇਹਦਾ ਘਰ ਵਾਲਾ ਕਿੰਨਾ ਬਦਕਿਸਮਤ ਆ ਜਿਨੇ ਇੰਨੀ ਵਧੀਆ ਕੁੜੀ ਦੀ ਕਦਰ ਨਹੀਂ ਕੀਤੀ ਕਿਉਂਕਿ ਉਹ ਸੋਹਣੀ ਵੀ ਬਹੁਤ ਜ਼ਿਆਦਾ ਸੀ ਤੇ ਕੰਮ ਵੀ ਬੜੇ ਸੋਹਣੇ ਕਰਦੀ ਸੀ ਤੇ ਸੁਭਾਅ ਦੀ ਵੀ ਬੜੀ ਠੰਡੀ ਸੀ ਮੈਂ ਉਹਨੂੰ ਕਿਹਾ ਕਿ ਕੋਈ ਵੀ ਆਈ ਜਾਵੇ ਤੁਸੀਂ ਦਰਵਾਜ਼ਾ ਨਾ ਖੋਲਿਓ ਤੁਸੀਂ ਦਰਵਾਜ਼ਾ ਅੰਦਰੋਂ ਬੰਦ ਕਰ ਲਿਓ ਮੈਂ ਸ਼ਾਮ ਨੂੰ 6 ਵਜੇ ਆਉਂਗਾ ਉਸ ਤੋਂ ਪਹਿਲਾਂ ਤੁਸੀਂ ਕਿਸੇ ਨੂੰ ਦਰਵਾਜ਼ਾ ਨਾ ਖੋਲਿਓ ਕਿਉਂਕਿ ਤੁਸੀਂ ਇੱਥੇ ਨਵੇਂ ਹੋ ਕਿਸੇ ਨੂੰ ਨਹੀਂ ਜਾਣਦੇ ਉੰਨੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ ਤੇ ਮੈਂ ਕੰਮ ਤੇ ਚਲਾ ਗਿਆ ਕੰਮ ਤੇ ਜਾ ਕੇ ਵੀ ਮੇਰਾ ਮਨ ਨਹੀਂ ਲੱਗ ਰਿਹਾ ਸੀ ਮੇਰਾ ਧਿਆਨ ਵਾਰ-ਵਾਰ ਰਾਜੂ ਵਿੱਚ ਹੀ ਸੀ ਕਿ ਉਹ ਕੀ ਕਰਦੀ ਹੋਣੀ ਆ ਕਿਤੇ ਉਹਨੂੰ ਉਹਦਾ ਘਰ ਵਾਲਾ ਇੱਥੇ ਲੱਭ ਨਾ ਲਵੇ ਫਿਰ ਮੈਂ ਸੋਚਦਾ ਇੰਨੀ ਜਲਦੀ ਉਹ ਕਿੱਥੋਂ ਇਹਨੂੰ ਲੱਭ ਲੂ ਕਿਉਂਕਿ ਉਹ ਤਾਂ ਬਹੁਤ ਦੂਰ ਤੋਂ ਆਈ ਸੀ ਉਹਦੇ ਸਹੁਰਿਆਂ ਦਾ ਪਿੰਡ ਇਥੋਂ ਬਹੁਤ ਦੂਰ ਸੀ ਪਤਾ ਨਹੀਂ ਜਿਵੇਂ ਮੈਨੂੰ ਕੁਝ ਮਿਲ ਗਿਆ ਹੋਵੇ ਮੈਨੂੰ ਇਦਾਂ ਫੀਲ ਹੋ ਰਿਹਾ ਸੀ ਫਿਰ ਮੈਂ ਸੋਚਿਆ ਕਿ ਉਹਦੇ ਕੋਲ ਤਾਂ ਫੋਨ ਵੀ ਨਹੀਂ ਆ ਕਿ ਮੈਂ ਉਹਨੂੰ ਫੋਨ ਕਰਕੇ ਪੁੱਛ ਲਵਾਂ ਕਿ ਉਹ ਠੀਕ ਤਾਂ ਹੈ ਹੁਣ ਮੈਂ ਦਿਮਾਗ 'ਚ ਇਹੀ ਗੱਲ ਸੋਚੀ ਸੀ ਕਿ ਮੈਂ ਉਹਨੂੰ ਛੋਟਾ ਜਿਹਾ ਫੋਨ ਲੈ ਕੇ ਦਵਾਂਗਾ ਤਾਂ ਕਿ ਮੈਂ ਉਹਦਾ ਹਾਲਚਲ ਪੁੱਛ ਲਿਆ ਕਰਾਂ ਮੈਂ ਤਾਂ ਵਾਰ-ਵਾਰ ਟਾਈਮ ਵੈਲੀ ਵੇਖ ਰਿਹਾ ਸੀ ਕਿ ਕਦੋਂ 6 ਵਜਨ ਤੇ ਕਦੋਂ ਮੈਂ ਘਰ ਜਾਵਾਂ ਕਿਉਂਕਿ ਮੈਨੂੰ ਉੱਥੇ ਬੈਠੇ ਨੂੰ ਵੀ ਉਹਦੀ ਹੀ ਫਿਕਰ ਸੀ ਸ਼ਾਮ ਦੇ 6:00 ਵਜੇ ਮੈਂ ਬਹੁਤ ਜਲਦੀ-ਜਲਦੀ ਘਰ ਗਿਆ। ਮੈਂ ਫੈਕਟਰੀ ਵਿੱਚ ਸਾਈਕਲ ਤੇ ਜਾਂਦਾ ਹੁੰਦਾ ਸੀ ਕਿਉਂਕਿ ਸ਼ਹਿਰ ਸਾਡੇ ਲੱਗ ਗਈ ਸੀ। ਮੇਰੇ ਕੋਲੇ ਮੋਟਰਸਾਈਕਲ ਨਹੀਂ ਸੀ। ਮੇਰੇ ਕੋਲ ਸਿਰਫ ਸਾਈਕਲ ਸੀ ਤੇ ਮੈਂ ਉਹਦੇ ਤੇ ਜਦੋਂ ਘਰ ਆਇਆ ਤਾਂ ਮੈਂ ਵੇਖਿਆ ਕਿ ਘਰ ਦਾ ਅੰਦਰੋਂ ਕੁੰਡਾ ਲੱਗਾ ਹੋਇਆ ਸੀ। ਜਦੋਂ ਮੈਂ ਗੇਟ ਖੜਕਾਇਆ ਤਾਂ ਰਾਜੂ ਨੇ ਕੁੰਡਾ ਖੋਲ੍ਹ ਦਿੱਤਾ ਤੇ ਮੈਨੂੰ ਕਹਿਣ ਲੱਗੀ, "ਚੱਲ ਵਧੀਆ ਤੁਸੀਂ ਆ ਗਏ।" ਮੈਂ ਤਾਂ ਕੱਲੀ ਬੈਠੀ ਬੋਰ ਹੋ ਰਹੀ ਸੀ। ਉਹਦੇ ਵੀ ਮੈਨੂੰ ਵੇਖ ਕੇ ਜਿਵੇਂ ਸਾਹਾਂ ਵਿੱਚ ਸਾਹ ਆ ਗਏ ਕਿਉਂਕਿ ਉਹ ਉਸ ਘਰ ਵਿੱਚ ਕੱਲੀ ਸੀ ਉਹ ਕਿਸੇ ਨੂੰ ਨਹੀਂ ਜਾਣਦੀ ਸੀ ਉੱਥੇ ਉਹਨੂੰ ਸਿਰਫ ਮੇਰਾ ਹੀ ਸਹਾਰਾ ਸੀ ਮੈਂ ਉਹਨੂੰ ਪੁੱਛਿਆ ਕਿ ਘਰ ਕੋਈ ਆਇਆ ਤਾਂ ਨਹੀਂ ਤਾਂ ਉਹ ਕਹਿਣ ਲੱਗੀ ਕਿ ਪਤਾ ਨਹੀਂ ਕਿਸੇ ਨੇ ਗੇਟ ਖੜਕਾਇਆ ਸੀ ਪਰ ਤੁਸੀਂ ਕਿਹਾ ਸੀ ਕਿ ਖੋਲੀ ਨਾ ਇਸ ਕਰਕੇ ਮੈਂ ਖੋਲਿਆ ਨਹੀਂ ਤੇ ਮੈਂ ਤਾਂ ਵੇਖਿਆ ਵੀ ਨਹੀਂ ਕਿ ਕੌਣ ਸੀ ਮੈਂ ਕਿਹਾ ਚੱਲ ਵਧੀਆ呀 ਤੁਸੀਂ ਨਹੀਂ ਖੋਲਿਆ ਉਹ ਮੈਨੂੰ ਕਹਿੰਦੀ ਤੁਸੀਂ ਨਾ ਹਾਲਵੋ ਮੈਂ ਤੁਹਾਡੇ ਲਈ ਗਰਮ-ਗਰਮ ਦੁੱਧ ਲੈ ਕੇ ਆਉਣੀ ਆ ਮੈਂ ਕਿਆ ਦੁੱਧ ਮੈਂ ਤਾਂ ਇਹ ਕਦੇ ਇਸ ਟਾਈਮ ਦੁੱਧ ਨਹੀਂ ਪੀਤਾ ਤਾਂ ਉਹ ਕਹਿਣ ਲੱਗੀ ਨਹੀਂ ਨਹੀਂ ਤੁਸੀਂ ਕੰਮ ਤੋਂ ਥੱਕੇ ਹੋਏ ਆਏ ਹੋ ਮੈਂ ਦੁੱਧ ਵਿੱਚ ਪੱਤੀ ਪਾ ਦਿੱਤੀ ਹੈ ਤੁਸੀਂ ਪਹਿਲਾਂ ਉਹ ਪੀਓ ਫਿਰ ਤੁਸੀਂ ਬਾਅਦ ਵਿੱਚ ਰੋਟੀ ਖਾਓ ਪਤਾ ਨਹੀਂ ਕਿਉਂ ਉਹ ਮੈਨੂੰ ਬੜਾ ਆਪਣਾ ਪੰਜਾ ਦਿਖਾ ਰਹੀ ਸੀ ਮੈਂ ਉਹਨੂੰ ਕਿਹਾ ਕਿ ਤੁਸੀਂ ਰੋਟੀ ਵੀ ਬਣਾ ਦਿੱਤੀ ਤਾਂ ਰਾਜੂ ਕਹਿਣ ਲੱਗੀ ਨਹੀਂ ਨਹੀਂ ਮੈਂ ਤਾਂ ਸਿਰਫ ਆਟਾ ਗੁੰਨ ਕੇ ਰੱਖਿਆ ਰੋਟੀ ਤਾਂ ਉਦੋਂ ਬਣਾਵਾਂਗੇ ਜਦੋਂ ਤੁਸੀਂ ਖਾਓਗੇ ਮੈਂ ਉਹਨੂੰ ਕਿਹਾ ਕਿ ਤੁਸੀਂ ਮੇਰੇ ਤੇ ਇੰਨੇ ਆਸਾਨ ਨਾ ਕਰੋ ਮੈਂ ਆਪੇ ਸਾਰੇ ਕੰਮ ਕਰ ਲਵਾਂਗਾ ਤਾਂ ਰਾਜੂ ਕਹਿਣ ਲੱਗੀ ਕਿ ਮੇਰੇ ਹੁੰਦੇ ਤੁਸੀਂ ਆਪਣੇ ਆਪ ਕੁਝ ਬਣਾ ਕੇ ਖਾਓ ਇਹ ਮੈਨੂੰ ਚੰਗਾ ਨਹੀਂ ਲੱਗਣਾ ਜੇ ਤੁਸੀਂ ਐਦਾਂ ਕਰੋਗੇ ਫਿਰ ਮੈਂ ਇੱਥੇ ਨਹੀਂ ਰਹਿਣਾ ਫਿਰ ਮੈਂ ਚਲੀ ਜਾਨੀ ਆ ਜਿੱਥੇ ਮੈਨੂੰ ਛੱਤ ਮਿਲੂ ਮੈਂ ਉੱਥੇ ਰਹਿ ਪਊਂਗੀ ਤਾਂ ਮੈਂ ਕਹਾਂ ਨਹੀਂ ਨਹੀਂ ਐਦਾਂ ਦੀ ਤਾਂ ਕੋਈ ਗੱਲ ਨਹੀਂ ਆ ਰਾਜੂ ਨੇ ਮੈਨੂੰ ਇੰਨੀ ਸਵਾਦ ਚਾਹ ਪਿਆਈ ਕਿ ਮੈਂ ਤਾਂ ਉਹਦੀਆਂ ਤਾਰੀਫਾਂ ਹੀ ਕਰਦਾ ਰਿਹਾ ਅਜੇ ਮੈਂ ਚਾਹ ਪੀ ਹੀ ਰਿਹਾ ਸੀ ਇੰਨੇ ਟਾਈਮ ਤੱਕ ਮੇਰੀ ਚਾਚੀ ਸਾਡੇ ਘਰ ਆ ਗਈ ਉਹ ਮੈਨੂੰ ਕਹਿਣ ਲੱਗੀ ਕਿ ਮੈਂ ਪਹਿਲਾਂ ਵੀ ਆਈ ਸੀ ਤੇ ਅੰਦਰੋਂ ਬੂਹਾ ਲੱਗਿਆ ਹੋਇਆ ਸੀ ਤੇ ਚਾਚੀ ਮੈਨੂੰ ਪੁੱਛਣ ਲੱਗੀ ਪੁੱਤ ਇਹ ਕੌਣ ਆ ਇਹ ਕੁੜੀ ਨੂੰ ਮੈਂ ਪਛਾਣਿਆ ਨਹੀਂ ਤੇਰੇ ਮਾਮੇ ਦੀ ਕੁੜੀ ਤਾਂ ਨਹੀਂ ਲੱਗਦੀ ਮੈਂ ਚਾਚੀ ਨੂੰ ਕਿਹਾ ਚਾਚੀ ਕਹਾਣੀ ਬਹੁਤ ਲੰਬੀ ਆ ਤੁਸੀਂ ਬੈਠੋ ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਚਾਚੀ ਨਾਲ ਮੇਰਾ ਸ਼ੁਰੂ ਤੋਂ ਹੀ ਬੜਾ ਪਿਆਰ ਸੀ ਚਾਚੀ ਨੇ ਤਾਂ ਮੇਰੇ ਰਿਸ਼ਤੇ ਲਈ ਵੀ ਬੜੀ ਕੋਸ਼ਿਸ਼ ਕੀਤੀ ਸੀ ਪਰ ਕਿਤੇ ਗੱਲ ਨਹੀਂ ਬਣੀ ਸੀ ਚਾਚੀ ਕਹਿੰਦੀ ਮੈਂ ਤੇਰਾ ਦਰਵਾਜ਼ਾ ਵੇਖਿਆ ਤੇ ਅੰਦਰੋਂ ਲੱਗਾ ਹੋਇਆ ਤੇ ਮੈਨੂੰ ਲੱਗਾ ਤੂੰ ਬਿਮਾਰ ਨਾ ਹੋਵੇਂ ਜੋ ਅੱਜ ਘਰਾਂ ਕਿਉਂਕਿ ਅੱਗੇ ਤਾਂ ਬਾਹਰੋਂ ਤਾਲਾ ਲੱਗਾ ਹੁੰਦਾ ਮੈਨੂੰ ਪਤਾ ਲੱਗ ਜਾਂਦਾ ਕਿ ਤੂੰ ਕੰਮ ਤੇ ਗਿਆ ਹੋਇਆ ਮੈਨੂੰ ਫਿਕਰ ਜੀ ਹੋ ਗਈ ਸੀ ਇਸ ਕਰਕੇ ਮੈਂ ਆਈ ਸੀ ਪਰ ਤੂੰ ਦਰਵਾਜ਼ਾ ਨਹੀਂ ਖੋਲ੍ਹਿਆ ਤਾਂ ਮੈਂ ਚਾਚੀ ਨੂੰ ਸਾਰੀ ਗੱਲ ਦੱਸੀ ਚਾਚੀ ਮੇਰੀਆਂ ਗੱਲਾਂ ਸੁਣ ਕੇ ਹੈਰਾਨ ਰਹਗੀ ਤੇ ਚਾਚੀ ਕਹਿਣ ਲੱਗੀ ਪੁੱਤ ਇਦਾਂ ਤੂੰ ਇਹਨੂੰ ਇੱਥੇ ਲੈ ਆਇਆ ਜੇ ਇਹਦੇ ਸਹੁਰੇ ਇੱਥੇ ਆ ਗਏ ਤਾਂ ਕੀ ਬਣੂਗਾ ਤਾਂ ਰਾਜੂ ਕਹਿਣ ਲੱਗੀ ਨਹੀਂ ਜੀ ਮੈਂ ਆਪਣੀ ਮਰਜ਼ੀ ਨਾਲ ਆਈਆਂ ਇਹਨਾਂ ਨੇ ਤਾਂ ਮੈਨੂੰ ਸਿਰਫ ਪੁੱਛਿਆ ਸੀ ਕਿਉਂਕਿ ਇਹਨਾਂ ਤੋਂ ਮੇਰੀ ਹਾਲਤ ਵੇਖੀ ਨਹੀਂ ਗਈ ਮੈਂ ਇਹਨਾਂ ਨੂੰ ਆਪਣਾ ਸਾਰਾ ਦੁੱਖ ਦੱਸ ਦਿੱਤਾ ਸੀ ਚਾਚੀ ਮੈਨੂੰ ਕਹਿੰਦੀ 1 ਮਿੰਟ ਘਰਾਂ ਹੀ ਮੇਰੀ ਗੱਲ ਸੁਣ ਕੇ ਜਾਈ ਏਦਾਂ ਕਹਿ ਕੇ ਚਾਚੀ ਘਰ ਚਲੀ ਗਈ ਤਾਂ ਰਾਜੂ ਮੈਨੂੰ ਕਹਿਣ ਲੱਗੀ ਕਿ ਚਾਚੀ ਕਿਤੇ ਤੁਹਾਨੂੰ ਇਹ ਤਾਂ ਨਹੀਂ ਕਹੂ ਕਿ ਇਹਨੂੰ ਘਰੋਂ ਕੱਢ ਦੇ ਕਿਤੇ ਉਹਨੂੰ ਮੇਰਾ ਇੱਥੇ ਰਹਿਣਾ ਨਾ ਚੰਗਾ ਲੱਗਾ ਹੋਵੇ ਤਾਂ ਮੈਂ ਕਿਹਾ ਨਹੀਂ ਨਹੀਂ ਚਾਚੀ ਏਦਾਂ ਦੀ ਨਹੀਂ ਚਾਚੀ ਬਹੁਤ ਚੰਗੀ ਆ ਜਦੋਂ ਮੈਂ ਚਾਚੀ ਦੀ ਗੱਲ ਸੁਣਨ ਗਿਆ ਤਾਂ ਚਾਚੀ ਮੈਨੂੰ ਕਹਿਣ ਲੱਗੀ ਦੇਖ ਪੁੱਤ ਏਦਾਂ ਕਿਸੇ ਕੁੜੀ ਨੂੰ ਘਰ ਰੱਖਣਾ ਠੀਕ ਨਹੀਂ ਆ ਜੇ ਕਿਸੇ ਪਿੰਡ ਵਾਲੇ ਨੂੰ ਪਤਾ ਲੱਗ ਗਿਆ ਤਾਂ ਪਤਾ ਨਹੀਂ ਤੈਨੂੰ ਕੀ ਕਹਿਣਗੇ ਐਵੇਂ ਵਾਦੂ ਦੀਆਂ ਗੱਲਾਂ ਬਣਾਉਣਗੇ ਜੇ ਕੁੜੀ ਮੰਨਦੀ ਆ ਤਾਂ ਤੂੰ ਉਹਦੇ ਨਾਲ ਇਹ ਗੱਲ ਕਰ ਤੂੰ ਉਹਦੇ ਨਾਲ ਘਰ ਵਸਾਲਾ ਮੈਂ ਕਿਹਾ ਚਾਚੀ ਤੁਸੀਂ ਕਿਦਾਂ ਦੀਆਂ ਗੱਲਾਂ ਕਰਦੇ ਹੋ ਉਹਨੇ ਕਿਹਾ ਨਾ ਇਸੇ ਕਰਕੇ ਮੈਨੂੰ ਇਹ ਘਰ ਲੈ ਕੇ ਆਇਆ ਸੀ ਮੈਂ ਉਹਦੇ ਬਾਰੇ ਗਲਤ ਬਿਲਕੁਲ ਨਹੀਂ ਸੋਚਿਆ ਉਹ ਤਾਂ ਬਸ ਇੱਕ ਇਨਸਾਨੀਅਤ ਤੌਰ ਤੇ ਮੈਂ ਉਹਨੂੰ ਘਰ ਲੈ ਆਇਆ ਤੇ ਜਿੰਨਾ ਟਾਈਮ ਉਹ ਰਹਿਣਾ ਰਹਿ ਸਕਦੀ ਆ ਉਸ ਤੋਂ ਬਾਅਦ ਉਹਨੇ ਚਲੇ ਜਾਣਾ ਤਾਂ ਚਾਚੀ ਕਹਿੰਦੀ ਵੇਖ ਲੈ ਪੁੱਤ ਮੈਂ ਤਾਂ ਤੈਨੂੰ ਤਾਂ ਕਹਿੰਦੀ ਸੀ ਕਿ ਐਵੇਂ ਪਿੰਡ ਵਾਲੇ ਫਿਰ ਗੱਲਾਂ ਉਡਾਉਣਗੇ ਪਰ ਮੈਂ ਤਾਂ ਰਾਜੂ ਬਾਰੇ ਇਦਾਂ ਕਦੇ ਸੋਚਿਆ ਵੀ ਨਹੀਂ ਸੀ ਫਿਰ ਮੈਂ ਜਦੋਂ ਘਰ ਆਇਆ ਤਾਂ ਰਾਜੂ ਮੈਨੂੰ ਪੁੱਛਣ ਲੱਗੀ ਕਿ ਚਾਚੀ ਕੀ ਕਹਿੰਦੇ ਸੀ ਤਾਂ ਮੈਂ ਉਹਨੂੰ ਕਿਹਾ ਕਿ ਉਹ ਤਾਂ ਸਾਡੇ ਘਰ ਦੀ ਕੋਈ ਗੱਲ ਸੀ ਪਰ ਰਾਜੂ ਵਾਰ-ਵਾਰ ਕਹਿ ਰਹੀ ਸੀ ਕਿ ਚਾਚੀ ਮੇਰੇ ਬਾਰੇ ਤਾਂ ਨਹੀਂ ਕੋਈ ਗੱਲ ਕਰ ਰਹੀ ਸੀ ਤਾਂ ਮੈਂ ਕਿਹਾ ਨਹੀਂ ਨਹੀਂ ਚਾਚੀ ਦੀ ਗੱਲ ਸਾਰੀ ਰਾਤ ਮੇਰੇ ਦਿਮਾਗ 'ਚ ਘੁੰਮਦੀ ਰਹੀ ਇਦਾਂ ਹੀ ਕਰਦੇ ਕਰਦੇ ਰਾਜੂ ਨੂੰ ਮੇਰੇ ਘਰ ਰਹਿੰਦੇ ਹੋਏ 2 ਮਹੀਨੇ ਹੋ ਗਏ ਸੀ ਉਹ ਮੇਰਾ ਬੜਾ ਧਿਆਨ ਰੱਖਦੀ ਸੀ ਬਿਲਕੁਲ ਕਿਸੇ ਆਪਣੇ ਵਾਂਗ ਮੇਰਾ ਧਿਆਨ ਰੱਖਦੀ ਸੀ ਹੌਲੀ ਹੌਲੀ ਮੈਨੂੰ ਵੀ ਉਹ ਚੰਗੀ ਲੱਗਣ ਲੱਗ ਗਈ ਸੀ ਪਰ ਮੈਂ ਉਹਨੂੰ ਕਦੇ ਕਹਿਆ ਨਹੀਂ ਸੀ ਮੈਂ ਤਾਂ ਇਹੀ ਸੋਚਦਾ ਰਹਿੰਦਾ ਸੀ ਕਿ ਜੇ ਰਾਜੂ ਆਪਣੇ ਘਰ ਚਲੀ ਗਈ ਤਾਂ ਮੇਰਾ ਕੀ ਹੋਊਗਾ ਕਿਉਂਕਿ ਮੈਂ ਤਾਂ ਉਹਨੂੰ ਦਿਲੋਂ ਚਾਣ ਲੱਗ ਪਿਆ ਸੀ ਇੱਕ ਦਿਨ ਮੈਂ ਕੰਮ ਤੇ ਗਿਆ ਹੋਇਆ ਸੀ ਚਾਚੀ ਬਾਅਦ ਵਿੱਚ ਰਾਜੂ ਕੋਲ ਆਈ ਹੋਣੀ ਆ ਤੇ ਉਹ ਰਾਜੂ ਨੂੰ ਕਹਿਣ ਲੱਗੀ ਕਿ ਪੁੱਤ ਪਿੰਡ ਦੇ ਲੋਕ ਕਾਫੀ ਗੱਲਾਂ ਕਰ ਰਹੇ ਸੀ ਕਿ ਸੁਰਜੀਤ ਨੇ ਵਿਆਹ ਕਰਵਾ ਲਿਆ ਤੇ ਚਾਚੀ ਰਾਜੂ ਨੂੰ ਕਹਿੰਦੀ ਦੇਖ ਪੁੱਤ ਕਿਸੇ ਵੀ ਰਿਸ਼ਤੇ ਨਾਲ ਰਹਿਣ ਲਈ ਕੋਈ ਨਾਮ ਹੋਣਾ ਚਾਹੀਦਾ ਇਸ ਕਰਕੇ ਜੇ ਤੂੰ ਇਹਦੇ ਨਾਲ ਖੁਸ਼ ਆ ਤਾਂ ਤੂੰ ਇਹਦੇ ਨਾਲ ਵਿਆਹ ਕਰਵਾ ਲਾ ਤਾਂ ਰਾਜੂ ਚਾਚੀ ਨੂੰ ਕਹਿਣ ਲੱਗੀ ਕਿ ਮੈਨੂੰ ਤਾਂ ਉਹ ਬਹੁਤ ਚੰਗੇ ਲੱਗਦੇ ਆ ਸ਼ਾਇਦ ਮੈਂ ਤਾਂ ਉਹਨਾਂ ਨੂੰ ਦਿਲੋਂ ਚਾਣ ਲੱਗ ਗਈਆਂ ਮੇਰਾ ਵੀ ਇੱਥੋਂ ਜਾਣ ਨੂੰ ਦਿਲ ਨਹੀਂ ਕਰਦਾ ਮੈਂ ਦੁਨੀਆ 'ਚ ਪਹਿਲੀ ਵਾਰ ਕੋਈ ਚੰਗਾ ਮੁੰਡਾ ਵੇਖਿਆ ਜੋ ਨਾਲ ਰਹਿ ਕੇ ਵੀ ਕਦੇ ਕਿਸੇ ਕੁੜੀ ਦਾ ਨਜਾਇਜ਼ ਫਾਇਦਾ ਨਹੀਂ ਚੁੱਕਦਾ ਜਿਵੇਂ ਕਿ ਮੈਂ ਉਹਦੇ ਘਰ ਰਹਿੰਦੀ ਸੀ ਉਹ ਮੇਰਾ ਨਜਾਇਜ਼ ਫਾਇਦਾ ਲੈ ਸਕਦਾ ਸੀ ਪਰ ਉਹਨੇ ਕਦੇ ਵੀ ਇਹ ਕੁਝ ਨਹੀਂ ਸੋਚਿਆ ਤੇ ਨਾ ਹੀ ਕਦੇ ਕੀਤਾ ਉਹ ਤਾਂ ਲੱਖਾਂ ਵਿੱਚੋਂ ਇੱਕ ਮੁੰਡਾ ਆ ਇਹੋ ਜਿਹੇ ਮੁੰਡੇ ਮਿਲਨੇ ਤਾਂ ਬਹੁਤ ਮੁਸ਼ਕਲ ਆ ਪਰ ਚਾਚੀ ਜੀ ਪਤਾ ਨਹੀਂ ਉਹ ਮੈਨੂੰ ਪਿਆਰ ਕਰਦੇ ਵੀ ਜਾਂ ਨਹੀਂ ਜਾਂ ਮੈਨੂੰ ਪਸੰਦ ਕਰਦੇ ਵੀ ਆ ਜਾਂ ਨਹੀਂ ਇਹ ਸਭ ਮੈਨੂੰ ਚਾਚੀ ਨੇ ਕੰਮ ਤੋਂ ਆਏ ਨੂੰ ਦੱਸਿਆ ਜਦੋਂ ਚਾਚੀ ਨੇ ਦੱਸਿਆ ਕਿ ਉਹ ਤੈਨੂੰ ਪਸੰਦ ਕਰਦੀ ਆ ਤਾਂ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਪਰ ਉਹ ਵੀ ਮੈਨੂੰ ਸੰਗ ਦੀ ਨਹੀਂ ਕਹਿ ਰਹੀ ਸੀ ਤੇ ਮੈਂ ਵੀ ਉਹਨੂੰ ਆਪਣੇ ਦਿਲ ਦੀ ਗੱਲ ਨਹੀਂ ਕਹਿ ਸਕਿਆ ਪਰ ਚਾਚੀ ਨੇ ਸਾਡੇ ਦੋਨਾਂ ਦੇ ਦਿਲ ਦੀ ਗੱਲ ਪੁੱਝ ਲਈ ਸੀ ਤੇ ਚਾਚੀ ਨੇ ਸਾਡੀ ਆਹਮੋ ਸਾਹਮਣੇ ਗੱਲ ਕਰਵਾਈ ਮੈਂ ਤਾਂ ਨੀਵੀਂ ਪਾਈ ਖੜਾ ਸੀ ਤਾਂ ਰਾਜੂ ਮੈਨੂੰ ਕਹਿਣ ਲੱਗੀ ਕਿ ਤੁਸੀਂ ਮੇਰੇ ਨਾਲ ਵਿਆਹ ਕਰਵਾਓਗੇ ساری ਜ਼ਿੰਦਗੀ ਮੇਰੇ ਨਾਲ ਰਹੋਗੇ ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੇਰੇ ਤਾਂ ਦਿਲ ਦੀ ਧੜਕਣ ਤੇਜ਼ ਹੋ ਗਈ ਮੈਂ ਉਹਦੇ ਕੋਲੋਂ ਬੜਾ ਸੰਗ ਰਿਆ ਸੀ ਤੇ ਮੈਂ ਕਿਹਾ ਹਾਂਜੀ ਮੈਂ ਤੁਹਾਡਾ ساری ਜ਼ਿੰਦਗੀ ਸਾਥ ਨਿਭਾਉਂਗਾ ਪਰ ਜੇਕਰ ਕੱਲ ਨੂੰ ਤੁਹਾਡੇ ਘਰ ਦੇ ਤੁਹਾਨੂੰ ਲੈਣ ਆ ਗਏ ਤਾਂ ਤੁਸੀਂ ਕੀ ਕਰੋਗੇ ਉਹ ਕਹਿੰਦੀ ساری ਜ਼ਿੰਦਗੀ ਹੁਣ ਮੈਂ ਤੁਹਾਡੇ ਨਾਲ ਰਵਾਂਗੀ ਮੈਂ ਉਹਨਾਂ ਬਾਰੇ ਸੋਚ ਵੀ ਨਹੀਂ ਸਕਦੀ ਹੁਣ ਮੇਰਾ ਤੇ ਰਾਜੂ ਦਾ ਵਿਆਹ ਰਸਮਾਂ ਰਵਾਜਾਂ ਨਾਲ ਚਾਚੀ ਨੇ ਕਰਵਾ ਦਿੱਤਾ ਅਸੀਂ ਦੋਵੇਂ ਇੱਕ ਦੂਜੇ ਨਾਲ ਬੜੇ ਖੁਸ਼ ਹਾਂ ਅੱਜ ਸਾਡੇ ਵਿਆਹ ਨੂੰ 4-5 ਸਾਲ ਹੋ ਗਏ ਆ ਪਰ ਅੱਜ ਤੱਕ ਰਾਜੂ ਦਾ ਪਹਿਲਾ ਘਰ ਵਾਲਾ ਨੂੰ ਕਦੇ ਵੀ ਲੈਣ ਨਹੀਂ ਆਇਆ ਮੈਂ ਤੇ ਰਾਜੂ ਇੱਕ ਦੂਜੇ ਨਾਲ ਬਹੁਤ ਵਧੀਆ ਜ਼ਿੰਦਗੀ ਬਤਾ ਰਹੇ ਹਾਂ ਹੌਲੀ ਹੌਲੀ ਅਸੀਂ ਆਪਣੇ ਘਰ ਦਾ ਸਾਰਾ ਸਮਾਨ ਬਣਾ ਲਿਆ ਕਿਉਂਕਿ ਹੁਣ ਮੇਰਾ ਆਪਣਾ ਪਰਿਵਾਰ ਬਣ ਗਿਆ ਸੀ ਪਹਿਲਾਂ ਤਾਂ ਮੇਰਾ ਕਿਸੇ ਚੀਜ਼ ਨੂੰ ਲੈ ਕੇ ਆਉਣ ਨੂੰ ਵੀ ਦਿਲ ਨਹੀਂ ਕਰਦਾ ਸੀ ਰਾਜੂ ਨੂੰ ਸਲਾਈ ਕਢਾਈ ਦਾ ਕੰਮ ਆਉਂਦਾ ਸੀ ਉਹਨੇ ਵੀ ਘਰ 'ਚ ਸਲਾਈ ਕਢਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਮਾਈ ਕੀਤੀ ਤੇ ਸਾਡੇ ਘਰ ਵਿੱਚੋਂ ਗਰੀਬੀ ਦੂਰ ਕਰ ਦਿੱਤੀ ਉਹ ਮੇਰੇ ਲਈ ਇੱਕ ਰੱਬ ਬਣ ਕੇ ਆਈ ਜਦਕਿ ਉਹ ਮੈਨੂੰ ਹਰ ਵਾਰ ਕਹਿ ਦਿੰਦੀ ਆ ਕਿ ਤੁਸੀਂ ਮੇਰੇ ਲਈ ਮੇਰੇ ਰੱਬ ਪਰ ਮੈਂ ਕਹਿਣਾ ਕਿ ਉਹ ਮੇਰੇ ਲਈ ਮੇਰਾ ਰੱਬ ਬਣ ਕੇ ਆਈ ਆ ਜਿਨੇ ਮੇਰੀ ਜ਼ਿੰਦਗੀ ਹੀ ਬਦਲ ਦਿੱਤੀ ਸ਼ਾਇਦ ਮਾਤਾ ਰਾਣੀ ਦੇ ਦਰ ਤੇ ਇਹ ਮੈਨੂੰ ਮਾਤਾ ਰਾਣੀ ਵੱਲੋਂ ਦਾਤ ਮਿਲੀ ਆ ਤਾਂ ਇਸ ਅੱਜ ਦੀ ਸਟੋਰੀ ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟਸ ਵਿੱਚ ਜ਼ਰੂਰ ਦੱਸਣਾ ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ